ਦੀ ਵੇਖਣਾ ਜਿਵੇਂ ਤੁਸੀਂ ਚਾਹੁੰਦੇ ਸੀ ਓਵੇਂ ਹੀ ਹੋਵੇਗਾ ਹਮ ਵੱਡਾ ਦਰਵਾਜ਼ਾ ਬੰਦ ਤੇ ਛੋਟਾ ਖੁੱਲਿਆ ਹੈ ਹਮ ਲੋ ਸਪਾਈ ਬੱਚਿਆਂ ਨੂੰ ਲੈ ਕੇ ਇੱਥੇ ਆ ਰਹੇ ਨੇ ਸਾਡੇ ਸਪਾਈ ਸਿਰ ਝੁਕਾ ਕੇ ਦਰਬਾਰ ਚਾਉਣਗੇ ਬੱਚੇ ਵੀ ਉਹਨਾਂ ਦੀ ਨਕਲ ਕਰਨਗੇ ਹਿੰਦ ਦੇ ਪੀਰ ਦੇ ਬੱਚੇ ਸੂਬਾ ਇਸ ਸਰਹੰਦ ਨवाब वजीर खान ਦੇ ਸਾਹਮਣੇ ਆਉਂਦੇ ਸਾਰ ਸਿਰ ਚੁਕਾਉਣਗੇ ਜੀਆਂ ਕੋਲ ਬੜੀ ਪੱਟੀ ਭੁੱਲ ਹੋਈਆ ਇਹ ਸਰਹੰਦ ਦੇ ਨਵਾਬ ਵਜ਼ੀਰ ਖਾਨ ਦਾ ਦਰਬਾਰ ਹੈ ਇੱਥੇ ਕੋਈ ਵੀ ਬੰਦਾ ਆ ਕੇ ਕਿਸੇ ਵੀ ਗੁਰੂ ਦੀ ਫਤੇ ਨਹੀਂ ਬੁਲਾ ਸਕਦਾ ਚਲੋ ਬੱਚਿਓ ਨਵਾਬ ਸਾਹਿਬ ਕੋਲੋਂ ਮਾਫੀ ਮੰਗੋ ਤੇ ਆਦਬਨਾਮ ਸਿਰ ਚੁਕਾ ਕੇ ਸलाम ਕਰੋ ਅਸੀਂ ਵਾਹਿਗੁਰੂ ਵਿੱਚ ਯਕੀਨ ਰੱਖਦੇ ਹਾਂ ਉਸੇ ਪਰਮਾਤਮਾ ਅਗੇ ਝੁਕਦੇ ਹਾਂ ਜੋ ਆਤਮਾ ਦੇ ਰੂਪ ਵਿੱਚ ਹਰ ਕਿਸੇ ਦੇ ਅੰਦਰ ਵੱਸਦਾ ਹੈ ਉਸ ਤੋਂ ਬਿਨਾਂ ਅਸੀਂ ਆਪਣਾ ਸਿਰ ਹੋਰ ਕਿਸੇ ਦੇ ਸਾਹਮਣੇ ਨਹੀਂ ਝੁਕਾਉਂਦੇ ਇਹ ਕਾਫਰਾ ਦੀ ਬੋਲੀ ਹੈ ਕਾਫਰ ਉਹ ਜਿਹੜਾ ਤਲਵਾਰ ਦੀ ਨੋਕ ਤੇ ਆਪਣਾ ਧਰਮ ਕਿਸੇ ਤੇ ਥੋਪੇ ਕਾਫਰ ਉਹ ਜਿਹੜਾ ਆਪਣੀ ਤਾਕਤ ਦਾ ਗਲਤ ਇਸਤੇਮਾਲ ਕਰੇ ਜੋ ਇਮਾਨ ਦਾ ਪੱਕਾ ਉਹੀ ਸੱਚਾ ਮੁਸਲਮਾਨ ਜਿਹਦੇ ਦਿਲ ਵਿੱਚ ਦਗਾ ਉਹ ਕਾਫਰ ਬੇਈਮਾਨ ਚੰਗੇ ਲਫ਼ਜ਼ਾਂ ਵਿੱਚ ਸਾਨੂੰ ਬੇਈਮਾਨ ਕਹਿ ਰਹੇ ਹੋ ਹੋਂ ਸਾਨੂੰ ਸਾਡੇ ਧਰਮ ਦੀ ਸਿੱਖਿਆ ਦਿਓਗੇ ਸਾਨੂੰ ਤਾਂ ਆਪਣੇ ਸਿੱਖ ਧਰਮ ਦਾ ਪਤਾ ਹੈ ਕਾਜ਼ੀ ਸਾਹਿਬ ਸਾਡਾ ਧਰਮ ਕਿਸੇ ਨੂੰ ਗੁਲਾਮ ਨਹੀਂ ਬਣਾਉਂਦਾ ਸਾਡੇ ਗੁਰੂ ਪਿਤਾ ਜੀ ਨੇ ਸਾਨੂੰ ਇਹੀ ਸਿਖਾਇਆ ਬੱਚਿਓ ਤੁਹਾਡੇ ਗੁਰੂ ਪਿਤਾ ਨੂੰ ਗ੍ਰਿਫਤਾਰ ਕਰਨ ਲਈ ਮੇਰੇ ਸਿਪਾਈ ਚਾਰੋਂ ਦਿਸ਼ਾਵਾਂ ਵਿੱਚ ਫੈਲ ਚੁੱਕੇ ਨੇ ਜਿਵੇਂ ਰੋਸ਼ਨੀ ਨੂੰ ਕੋਈ ਕੈਦ ਨਹੀਂ ਕਰ ਸਕਦਾ ਉਦਾ ਹੀ ਗੁਰੂ ਪਿਤਾ ਨੂੰ ਫੜਨ ਵਾਲਾ ਫੂਰਮਾ ਹਲੇ ਜੰਮਿਆ ਨਹੀਂ ਉੱਚਮਕਿ ਉਹਨਾਂ ਦੇ ਚਿਹਰੇ ਤੇ ਕਿ ਲੋਕੀ ਵੇਖ ਕੇ ਆਪਣੀ ਮੱਜ਼ੀ ਨਾਲ ਝੁੱਕ ਕੇ ਸਲਾਮ ਕਰਦੇ ਨੇ ਜੇਕਰ ਤੁਹਾਡਾ ਵੀ ਕਦੇ ਉਹਨਾਂ ਨਾਲ ਸਾਹਮਣਾ ਹੋ ਗਿਆ ਤਾਂ ਤੁਹਾਡਾ ਸਿਰ ਵੀ ਆਪਣਿਆਂ ਉਹਨਾਂਗੇ ਝੁੱਕ ਜਾਏਗਾ ਕੀ ਹੋਇਆ ਖਾਨ ਸਾਹਿਬ ਗੁਰੂ ਪਿਤਾ ਦੇ ਦਰਸ਼ਨ ਉਹ ਲੱਗਦੇ ਨੇ ਖਾਮੋਸ਼ ਤੁਸੀਂ ਸਾਡੇ ਕੋਲ ਆਓ ਮੈਂ ਵਾਦਾ ਕਰਦਾ ਹਾਂ ਕਿ ਤੁਹਾਡੀ ਹਰ ਜ਼ਰੂਰਤ ਪੂਰੀ ਕੀਤੀ ਜਾਵੇਗੀ। ਵੈਸੇ ਵੀ ਹੁਣ ਤੁਸੀਂ ਜਾਓਗੇ ਕਿੱਥੇ? ਸ਼ਾਇਦ ਤੁਹਾਨੂੰ ਪਤਾ ਨਹੀਂ ਅਨੰਦਪੁਰ ਉਜੜ ਚੁੱਕਿਆ ਹੈ। ਤੁਹਾਡੇ ਗੁਰੂ ਪਿਤਾ ਨੂੰ ਅਸੀਂ ਫੜ ਲੈਣਾ ਹੈ। ਤੁਹਾਡੇ ਦੋਨੋਂ ਵੱਡੇ ਭਰਾ ਅਜੀਤ ਤੇ ਜੁਜਾਰ ਚਮਕੌਰ ਦੀ ਲੜਾਈ 'ਚ ਮਰ ਜਾ ਚੁੱਕੇ ਨੇ। ਤੁਹਾਡਾ ਕੀ ਯਕੀਨ ਕਰਨਾ? ਤੁਹਾਡੀ ਤਾਂ ਨੀਅਤ ਹੀ ਠੀਕ ਨਹੀਂ ਹੈ ਖਾਨ ਸਾਹਿਬ। ਬਿਨਾਂ ਕਿਸੇ ਜੁਰਮ ਸਾਨੂੰ ਬੁੱਜ ਵਿੱਚ ਸ਼ਿਕਾਇਤ ਕੀਤਾ ਹੋਇਆ ਖਾਨ ਸਾਹਿਬ ਠੀਕ ਕਹਿ ਰਹੇ ਨੇ ਬੱਚਿਓ ਇਹਨਾਂ ਦਾ ਧਰਮ ਕਬੂਲ ਕਰੋ ਨਹੀਂ ਤਾਂ ਆਪਣੇ ਭਰਾਵਾਂ ਦੀ ਤਰ੍ਹਾਂ ਮਾਰੇ ਜਾਓਗੇ ਸਾਡੇ ਧਰਮ ਨੇ ਸਾਨੂੰ ਮਰਨਾ ਪਹਿਲਾਂ ਸਿਖਾਇਆ ਇਸ ਲਈ ਸਾਨੂੰ ਮੌਤ ਦੇ ਡਰਾਵੇ ਨਾ ਦਿਓ ਬੱਚਿਓ ਮੌਤ ਦੀ ਨਹੀਂ ਜ਼ਿੰਦਗੀ ਦੀ ਗੱਲ ਕਰੋ ਤੁਸੀਂ ਜੋ ਚਾਹੋਗੇ ਉਹੀ ਮਿਲੇਗਾ ਰਹਿਣ ਲਈ ਐਸ਼ ਤੇ ਆਰਾਮ ਤੇ ਮਹਿਲ ਰਾਜਕੁਮਾਰਾਂ ਦੀ ਤਰ੍ਹਾਂ ਹਾਟ ਬਾਟ ਜੇਕਰ ਮੈਂ ਕੁਝ ਭੁੱਲ ਗਿਆ ਹੋਵਾਂ ਤਾਂ ਤੁਸੀਂ ਮੈਨੂੰ ਯਾਦ ਕਰਵਾ ਦੇਣਾ ਹੈ ਯਾਦ ਦਿਲਾਉਂਦਾ ਉਹ ਯਾਦ ਦਿਲਾਉਣਾ ਜਿਹੜਾ ਮੇਰੇ ਦਾਦਾ ਜੀ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ ਉਹਨਾਂ ਕਸ਼ਮੀਰੀ ਪੰਡਤਾਂ ਨੂੰ ਜਿਨ੍ਹਾਂ ਨੂੰ ਉਹਨਾਂ ਦੇ ਧਰਮ ਪਰਿਵਰਤਨ ਲਈ ਮਜਬੂਰ ਕੀਤਾ ਜਾ ਰਿਹਾ ਸੀ ਦਾਦਾ ਜੀ ਨੇ ਕਿਹਾ ਸੀ ਉਹਨਾਂ ਜ਼ਾਲਮਾਂ ਨੂੰ ਕਹੋ ਪਹਿਲਾਂ ਗੁਰੂ ਦਾ ਧਰਮ ਬਦਲੋ ਜੇਕਰ ਗੁਰੂ ਨੇ ਧਰਮ ਬਦਲਿਆ ਤਾਂ ਤੁਸੀਂ ਸਭ ਵੀ ਖੁਸ਼ੀ-ਖੁਸ਼ੀ ਧਰਮ ਬਦਲ ਲਓਗੇ ਹਾਂ ਹਾਂ ਯਾਦ ਹੈ ਤਬੇਰ ਜਿਨਾ ਦੇ ਦਾਦਾ ਜੀ ਨੇ ਕਿਸੇ ਦਾ ਧਰਮ ਬਚਾਉਣ ਲਈ ਆਪਣਾ ਸੀਸ ਦੇ ਦਿੱਤਾ ਤੁਸੀਂ ਉਹਨਾਂ ਦੇ ਪੋਤਿਆਂ ਨੂੰ ਆਪਣਾ ਧਰਮ ਕਬੂਲ ਕਰਨ ਲਈ ਕਹਿ ਰਹੇ ਹੋ ਸੋਚ ਚਲੋ ਕਿ ਤਿੰਨ ਕੋਈ ਗਲਤੀ ਤਾਂ ਨਹੀਂ ਕਰ ਰਹੇ

ਨਵਾਬ ਬਲੇਰ ਕੋਟਲੇ ਨੂੰ ਬੁਲਾਓ ਠੀਕ ਹੈ ਉਸ ਦਾ ਪੁਰਾ ਖਾਜਰ ਖਾਨ ਸਿੰਘਾਂ ਦੀ ਲੜਾਈ ਵਿੱਚ ਰੋਪੜ ਦੇ ਕੋਲ ਮਾਰਿਆ ਗਿਆ ਸੀ ਤੇ ਉਸ ਦੇ ਦੂਜੇ ਪੁਰਾ ਨਿਹਾਰ ਖਾਨ ਨੂੰ ਸਿੰਘਾਂ ਦੇ ਗੁਰੂ ਨੇ ਆਪਣੇ ਹੱਥੀਂ ਸ਼ਮਕੌਰ ਦੀ ਲੜਾਈ 'ਚ ਮਾਰਿਆ ਹੈ ਐ ਆਪਾਂ ਪਹਿਲਾਂ ਕਿਉਂ ਨਹੀਂ ਸੋਚਿਆ ਮੇਰਾ ਕੰਮ ਤਾਂ ਉਸੇ ਨੇ ਹੀ ਕਰ ਦੇਣਾ ਹੈ ਭਗਵਾਨੇ ਮਾਤਾ ਤੇ ਬੱਚਿਆਂ ਦੇ ਲਈ ਦੁੱਧ ਲੋਟੇ 'ਚ ਪਾ ਦਿੱਤਾ। ਥੋੜਾ ਹੋਰ ਕੱਢ ਲੈਣ ਦਿਓ। ਅੱਜ ਮੈਂ ਖਜੂਰ ਤੇ ਲਾਚੀ ਵੀ ਪਾਈ ਐ। ਤੁਸੀਂ ਛੀਕੋ ਵਿੱਚ ਰੱਖੇ ਗਹਿਣੇ ਚੁੱਕ ਲੈਨੇ? ਚੁੱਕ ਕਿਉਂ? ਕੀ ਗੱਲ ਐ? ਗਹਿਣੇ ਤਾਂ ਮਿਰਜ਼ੇ ਨੇ ਕੱਲ ਦੇ ਹਿਸਾਬ 'ਚ ਜੋੜ ਰੱਖੇ ਨੇ। ਅੱਜ ਕੀ ਦਵਾ? ਤੁਸੀਂ ਉਸ ਨੂੰ ਇਹ ਕਰ ਦਿੱਤੇਓ। ਅਸੀਂ ਸਰਾ ਵਿੱਚ ਜਾ ਕੇ ਗੁਜ਼ਾਰਾ ਕਰ ਲਵਾਂਗੇ। ਪਰ ਰੱਬ ਦੇ ਵਾਸਤੇ ਇਸ ਤਉਤੀ ਸੇਵਾ ਵਿੱਚ ਕੋਈ ਵੀ ਗੰਨਾ ਪੈਂਦਿਓ। ਹੂੰ। ਪੁੱਤਰ, ਬੱਚਾ ਪ੍ਰਤੀ ਤੇਰੀ ਦਿਲਵੀਂ ਚੰਨਾ ਪਿਆਰ ਦੇਖੀ। ਮੈਂ ਰੱਬ ਕੋਲੋਂ ਦੁਆ ਕਰਾਂਗੀ ਕਿ ਵਾਹਿਗੁਰੂ ਤੇਰੀ ਸੇਵਾ ਨੂੰ ਜ਼ਰੂਰ ਪਾਗ ਲਗਾਏ। ਭਸਮਾਤਾ ਜੀ, ਉਸ ਸੱਚੇ ਦਰਬਾਰ ਵਿੱਚ ਤੁਹਾਡੀਆਂ ਦੁਆਵਾਂ ਦਾ ਹੀ ਸਹਾਰਾ ਹੈ। ਹੋਰ ਇੱਥੋਂ ਕਿਸੇ ਨੇ ਕੀ ਲੈ ਜਾਣਾ ਹੈ? ਹੁਣ ਮੈਂ ਚੱਲਦਾ। ਚੰਗਾ। ਠੰਦ ਚੋ। ਕੁਸੀ ਖੁੱਲਕੇ ਨਹੀਂ ਦੱਸਿਆ ਅੱਜ ਦਰਬਾਰ ਵਿੱਚ ਕੀ ਹੋਇਆ ਹੋਣਾ ਕਿਸੇ ਦਾਦੀ ਮਾਂ ਸਾਨੂੰ ਸਾਡੇ ਦਾਦਾ ਜੀ ਦੀ ਕੁਰਬਾਨੀ ਯਾਦ ਸੀ ਉਹ ਭੁੱਲ ਚੁੱਕੇ ਸੀ ਅਸੀਂ ਉਹਨਾਂ ਨੂੰ ਯਾਦ ਕਰਵਾ ਦਿੱਤੀ ਦਾਦੀ ਮਾਂ ਉਹ ਸਾਨੂੰ ਬੱਚਾ ਸਮਝ ਕੇ ਡਰਾ ਰਹੇ ਸੀ ਕਹਿੰਦੇ ਸੀ ਜਾਂ ਮੌਤ ਕਬੂਲ ਕਰੋ ਜਾਂ ਸਾਡਾ ਧਰਮ ਡਰਾਉਣ ਲਈ ਸਾਨੂੰ ਇਹ ਵੀ ਕਹਿ ਰਹੇ ਸੀ ਕਿ ਸਾਡੇ ਦੋਵੇਂ ਵੱਡੇ ਵੀਰ ਚਮਕੌਰ ਦੀ ਲੜਾਈ ਵਿੱਚ ਮਾਰੇ ਜਾ ਚੁੱਕੇ ਹਨ

ਅੱਜ ਸਾਡੇ ਵਿੱਚ ਨਵਾਬ ਮਲੇਰ ਕੋਟਲਾ ਜਨਾਬ ਸ਼ੇਰ ਮੁਹੰਮਦ ਖਾਨ ਵੀ ਹਾਜ਼ਰ ਹੋਏ ਨੇ ਜਿਨ੍ਹਾਂ ਦੇ ਇੱਕ ਨਹੀਂ ਦੋ ਭਰਾਵਾਂ ਨੂੰ ਇਹਨਾਂ ਦੇ ਪਿਤਾ ਗੋਬਿੰਦ ਨੇ ਬੜੀ ਬੇਰਹਿਮੀ ਨਾਲ ਕਤਲ ਕੀਤਾ ਤੁਹਾਨੂੰ ਪਤਾ ਹੈ ਤੁਹਾਡੇ ਪਤਾ ਨੇ ਨਵਾਬ ਸਾਹਿਬ ਦੇ ਭਰਾਵਾਂ ਨੂੰ ਕਿਉਂ ਕਤਲ ਕੀਤਾ ਸੀ ਕੋਈ ਗਲਤੀ ਕੀਤੀ ਹੋਵੇਗੀ ਐਨਾ ਦੇਵ ਭਰਾਵਾਂ ਨੇ ਇਨੇ ਛੋਟੇ ਬੱਚੇ ਤੇ ਇਨੀ ਵੱਡੀ ਜ਼ੁਬਾਨ ਐਨਾ ਵੱਡਾ ਵਜ਼ੀਰ ਤੇ ਐਨੇ ਨੀਚ ਕੰਮ ਪਰੇ ਦਰਬਾਰ ਸ਼ਰਿਆਮ ਉਸਤਾਹੀ ਦੀ ਸਜ਼ਾ ਮੌਤ ਹੈ ਸਜ਼ਾ ਮਨਜ਼ੂਰ ਹੈ ਪਰ ਚੁੱਕਣਾ ਕਬੂਲ ਨਹੀਂ ਤੁਹਾਨੂੰ ਮੌਤ ਤੋਂ ਡਰ ਨਹੀਂ ਲੱਗਦਾ ਤੁਹਾਨੂੰ ਖੁਦਾ ਤੋਂ ਡਰ ਨਹੀਂ ਲੱਗਦਾ ਜ਼ੁਬਾਨ ਸੰਭਾਲ ਕੇ ਬੋਲ ਬੇਖੌਫ ਬੇਕਾਫ ਜਿੰਦੇ ਹਾਂ ਬੇਖੌਫ ਮਰਦੇ ਹਾਂ ਕਿਉਂਕਿ ਅਜੀਬ ਗੁਰੂ ਦੇ ਸਿੰਘ ਹਾਂ ਸਿੰਘ ਹਾਂ ਸਹੀ ਕੰਮ ਕਰਨ ਵਾਲਾ ਬੰਦਾ ਸਿੰਘ ਹੁੰਦਾ ਹੈ ਕਿਤੇ ਦੇ ਹੰਝੂ ਪੂੰਝ ਕੇ ਉਸ ਨੂੰ ਖੁਸ਼ੀ ਦੇਣ ਵਾਲਾ ਬੰਦਾ ਸਿੰਘ ਹੈ ਕਮਜ਼ੋਰ ਦੀ ਤਾਕਤ ਬਨਨ ਵਾਲਾ ਬੰਦਾ ਸਿੰਘ ਹੈ ਇਨਸਾਫ ਲਈ ਜ਼ਿੰਦਗੀ ਦਾਅ ਉਤਲਾਣ ਵਾਲਾ ਬੰਦਾ ਸਿੰਘ ਹੈ ਓਏ ਸਿੰਘੋ ਇਹਨਾਂ ਦੇ ਭਰਾ ਇਨਸਾਫ ਦੀ ਲੜਾਈ ਲੜਦੇ ਸੀ ਜਦੋਂ ਤੁਹਾਡੇ ਪਿਤਾ ਨੇ ਯੁੱਧ ਵਿੱਚ ਉਹਨਾਂ ਦਾ ਕਤਲ ਕੀਤਾ ਯੁੱਧ ਵਿੱਚ ਨਾ ਉਹਨੂੰ ਕਤਲ ਨਹੀਂ ਕੁਰਬਾਨੀ ਕਹਿੰਦੇ ਨੇ ਤੁਸੀਂ ਉਸ ਨੂੰ ਕਤਲ ਕਹਿ ਕੇ ਐਨਾ ਦੇ ਸ਼ਹੀਦ ਭਰਾਵਾਂ ਦੀ ਮੌਤਾ અપਮਾਨ ਕਰ ਰਹੇ ਹੋ ਲਫ਼ਜ਼ਾਂ ਦਾ ਜਾਲ ਵਿਛਾ ਕੇ ਤੁਸੀਂ ਆਪਣੇ ਬਾਗੀ ਪਿਤਾ ਦੇ ਗੁਨਾਹਾਂ ਤੇ ਪੜਦਾ ਨਹੀਂ ਪਾ ਸਕਦੇ ਉਹਨਾਂ ਦੇ ਗੁਨਾਹ ਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ ਤੇ ਉਹ ਸਜ਼ਾ ਖੁਦ ਨਵਾਬ ਮਲੇਰ ਕੋਟਲਾ ਤੈ ਕਰਣਗੇ ਜਿਨ੍ਹਾਂ ਦੇ ਤੁਸੀਂ ਗੁਨਾਹਗਾਰ ਹੋ ਦੱਸੋ ਫਿਰ ਨਵਾਬ ਸਾਹਿਬ ਤੁਸੀਂ ਕਿਹੜੀ ਸਜ਼ਾ ਦੇਣਾ ਚਾਹੋਗੇ ਆਪਣੇ ਇਹਨਾਂ ਦੁਸ਼ਮਣਾਂ ਨੂੰ ਮੈਂ ਗੋਬਿੰਦ ਕੋਲੋਂ ਆਪਣੇ ਭਰਾਵਾਂ ਦੀ ਮੌਤ ਦਾ ਬਦਲਾ ਲੈਣਾ ਚਾਹੁੰਦਾ ਹਾਂ ਤੇ ਉਹ ਮੈਂ ਜ਼ਰੂਰ ਲਵਾਵਾਂਗਾ ਪਰ ਮੈਦਾਨੇ ਜੰਗ ਵਿੱਚ ਇਹ ਮੇਰੇ ਗੁਨਾਹਗਾਰ ਨਹੀਂ ਹਨ ਔਰਤਾਂ ਤੇ ਬੱਚਿਆਂ ਕੋਲੋਂ ਬਦਲਾ ਨਹੀਂ ਲਿਆ ਜਾਂਦਾ ਮੈਂ ਚਾਹੁੰਦਾ ਹਾਂ 인ਸਾਨੀਅਤ ਦੇ ਨਾਤੇ ਗੋਵਿੰਦ ਦੀ ਮਾਂ ਤੇ ਉਹਦੇ ਬੱਚਨ ਰਹਿਆ ਕਰ ਦਿੱਤਾ ਜਾਵੇ। ਹਮ ਨਵਾਬ ਸਾਹਿਬ ਤੁਸੀਂ ਅੱਜ ਸਾਬਿਤ ਕਰ ਦਿੱਤਾ ਕਿ ਇੱਕ ਅੱਛਾ ਇਨਸਾਨ ਹੀ ਸੱਚਾ ਮੁਸਲਮਾਨ ਹੋ ਸਕਦਾ ਹੈ। ਮੈਂ ਵੀ ਇਨਸਾਫ ਵਿੱਚ ਯਕੀਨ ਰੱਖਦਾ ਹਾਂ ਨਵਾਬ ਸਾਹਿਬ ਦੀ ਮਰਜ਼ੀ ਤੇ ਜਨਤਾ ਦੀ ਖਵਾਇਸ਼ ਦੇ ਮੱਧੇ ਨਜ਼ਰ ਮੈਂ ਇਹਨਾਂ ਨੂੰ ਆਜ਼ਾਦ ਕਰ ਦਿਆਂਗਾ ਪਰ ਮੈਂ ਇਹਨਾਂ ਕੋਲੋਂ ਇਹ ਤਾਂ ਪੁੱਛ ਲਾਂ ਕਿ ਇਹ ਆਜ਼ਾਦ ਹੋ ਕੇ ਕੀ ਕਰਨਗੇ ਕੋਹੀ ਕਰਨਗੇ ਜੋ ਸਾਡੇ ਗੁਰੂ ਪਿਤਾ ਕਰ ਰਹੇ ਹਨ ਤੇ ਜਿਹੜੀਆਂ ਸਿਲਗਾਂ ਦੀਆਂ ਆਉਣ ਵਾਲੀਆਂ ਨਸਲਾਂ ਕਰਨਗੀਆਂ ਕੀ ਕਰੀ ਸਾਧਕ ਜ਼ੁਲਮ ਤੇ ਬੇਇਨਸਾਫੀ ਦੇ ਖਿਲਾਫ ਲੜਾਂਗੇ। ਓ ਕਿਵੇਂ? ਅਸੀਂ ਆਪਣੇ ਗੁਰੂ ਪਿਤਾ ਦੇ ਸਿੰਘਾਂ ਨੂੰ ਫੇਰ ਇਕੱਠਾ ਕਰਕੇ ਫੌਜ ਤਿਆਰ ਕਰਾਂਗੇ। ਸੁਣਿਆ ਤੁਸੀਂ? ਸੁਣਿਆ ਤੁਸੀਂ ਸਾਰਿਆਂ ਨੇ? ਇਹਨਾਂ ਦੇ ਬਾਗੀ ਇਰਾਦੇ ਜਿਹੜਾ ਇਹਨਾਂ ਦਾ ਬਾਗੀ বাপ ਸਾਡੇ ਖਿਲਾਫ ਕਰ ਰਿਹਾ ਹੈ। ਉਹ ਇਹ ਬਾਗੀ ਬੱਚੇ ਕਰਨਾ ਚਾਹੁੰਦੇ ਨੇ। ਹੁੰਦਾ ਸੋ ਦਰਬਾਰ ਵਿੱਚ ਬੈਠੇ ਕਾਜ਼ੀਓ ਤੇ ਵਜ਼ੀਰੋ ਕਿ ਮੁਗਲਿਆ ਸਲਤਨਤ ਦੇ ਇਹਨਾਂ ਬਾਗਿਆਂ ਬਾਰੇ ਤੁਹਾਡੀ ਕੀ رائے ਹੈ ਹਾਂ ਜੀ ਸਾਬ ਹੁਣ ਤਾਂ ਸਭ ਦੀ رائے ਕੋਈ ਹੋ ਸਕਦੀ ਹੈ ਸਭ ਦੇ ਬੱਚੇ ਸਭ ਹੀ ਹੁੰਦੇ ਨੇ ਜੁਜਾਨੰਦ ਜ਼ੁਬਾਨ ਨੂੰ ਲਗਾਮ ਦੇ ਮਜ਼ਲੂਮਾਂ ਦੇੋ ਦੋਸਤ ਨੇ ਲੈ ਕੀ ਉਹਨਾਂ ਦੀ ਪਹਿਚਾਣ ਹੈ ਸੀਸ ਝੁਕਾ ਕੇ ਆਦਰ ਕਰ ਗੁਰੂ ਗੋਬਿੰਦ ਸਿੰਘ ਉਹਨਾਂ ਦਾ ਨਾਮ ਹੈ ਸ਼ੁਕਰਸਾਰੀ ਤੁਹਾਡੇ ਕੈਦੀਆਂ ਨਹੀਂ ਤਾਂ ਸੋ ਗੁਰੂ ਪਿਤਾ ਦੀ हूं तक तेरा सिर मुझे को दिख चुका होड़ासी। बस मैं और कुछ नहीं सुनना चाहता बागी गुरु दे बागी बचो सादा तरम कबूल करो जहाँ बेरहमी नाल मर ले हो जाओ पहला मरन कबूल जीवन की छड आस हो सबना की रहन का तो आओ हमारे पास काजी साहब फतवा मेरा फतवा तैयार है खान साहब ਜਾ ਰਹੇ ਹੋ ਮਾਤਾ ਜੀ ਇਨਾਂ ਨੂੰ ਜ਼ਿੰਦਾ ਦੀਵਾਰ ਵਿੱਚ ਚਿੰਦ ਤਾ ਜਾਵੇ ਯਾ ਤਾਂ ਇਸ ਨੂੰ ਮਦਦ ਬੱਸ ਬੱਸ ਹੋਰ ਹੋਗੇ ਨਹੀਂ ਚਲੋ ਸਾਡੇ ਨਾਲ ਕਾਜ਼ੀ ਨੇ ਫਤਵਾ ਦਿੱਤਾ ਕਿ ਕੱਲ ਤੂੰਹਾਂ ਬੱਚਿਆਂ ਨੂੰ ਸਿੰਧਾ ਦੀਵਾਰ ਵਿੱਚ ਚਿੰਨ ਦਿੱਤਾ ਜਾਵੇ ਪਰ ਬੱਚਿਆਂ ਦੇ ਮੂੰਹ ਤੇ ਜ਼ਰਾ ਵੀ ਸ਼ਿਕਨ ਨਹੀਂ ਲੱਗਦਾ ਹੈ ਉਹਨਾਂ ਨੂੰ ਫਤਵਾ ਸਮਝ ਨਹੀਂ ਆਇਆ ਨਵਾਂ ਤਰੀਕਾ ਲੱਬਿਆ ਸੂਬੇ ਨੇ ਸਜ਼ਾ ਦੇਣ ਦਾ ਓਏ ਸੁਣਿਆ ਤੁਸੀਂ ਹਾਂ ਹਾਂ ਬੱਚਿਆਂ ਨੂੰ ਫਸਾਇਆ ਗਿਆ ਹੈ ਮੀਆਂ ਇਹ ਗੁਨਾਹ ਹੈ ਜ਼ੁਲਮ ਹੈ ਸਰਹੰਦ ਦੀ ਧਰਤੀ ਤੇ ਗਹਿਰ ਵਰਸੇਗਾ ਨਵਾਬ ਸਾਹਿਬ ਬੱਚਿਆਂ ਨੂੰ ਦੀਵਾਰ ਵਿੱਚ ਚਿਨਣ ਲਈ ਕੋਈ ਵੀ ਮਿਸਤਰੀ ਤਿਆਰ ਨਹੀਂ ਹੋ ਰਿਹਾ ਪਰ ਹਾਂ ਆਪਣੀ ਕੈਦ ਵਿੱਚ ਸਜ਼ਾ ਕੱਟ ਰਹੇ ਦੋ ਚੋਰ ਭਰਾ ਸ਼ਾਸ਼ਨ ਭੇਗ ਅਤੇ ਬਾਸ਼ਨ ਭੇਗ ਉਹਨਾਂ ਨੂੰ ਮੈਂ ਤਿਆਰ ਕਰ ਸਕਦਾ ਹਾਂ ਜੇਕਰ ਹਜ਼ੂਰ ਉਹਨਾਂ ਦੀ ਸਜ਼ਾ ਮਾਫ਼ ਕਰ ਦੇਣ ਤਾਂ ਜਾਓ ਉਹਨਾਂ ਦੀ ਸਜ਼ਾ ਮਾਫ਼ ਕੀਤੀ ਬਹੁਤ ਬਿਹਤਰ ਹਜ਼ੂਰ ਬਹੁਤ ਬਿਹਤਰ ਦਾਦੀ ਮਾਂ ਅਸੀਂ ਪਾਠ ਵੀ ਕਰ ਲਿਆ ਮੋਤੀ ਮਹਿਰਾਜ ਦੁੱਧ ਪਿਲਾ ਕੇ ਵੀ ਤੁਰ ਗਿਆ ਪਰ ਤੁਸੀਂ ਪੁੱਛਿਆ ਨਹੀਂ ਕਿ ਅੱਜ ਦਰਬਾਰ ਚ ਕੀ ਹੋਇਆ ਪੁੱਤਰ ਉਹੀ ਤਲੀਲਾ ਪੁੱਟੇ ਸਿੱਧੇ ਸਵਾਲ ਜੋ ਕੁਝ ਵੀ ਹੋਇਆ ਉਸ ਤੋਂ ਅਸੀਂ ਬਹੁਤ ਖੁਸ਼ ਹਾਂ ਦਾਦੀ ਮਾਂ ਖੁਸ਼ ਹੋ ਕਿਹੜੀ ਗੱਲ ਤੇ ਖੁਸ਼ੀ ਹੋਈ ਤੁਹਾਨੂੰ ਅਸੀਂ ਖੁਸ਼ ਹਾਂ ਕਿਸੀ ਤੁਹਾਡੀਆਂ ਉਮੀਦਾਂ ਤੇ ਖਰੇ ਉਤਰੇ ਅਸੀਂ ਖੁਸ਼ ਆ ਕਿ ਅਸੀਂ ਆਪਣੇ ਗੁਰੂ ਪਿਤਾ ਤੇ ਦਾਦਾ ਜੀ ਦੀ ਸ਼ਾਨ ਨੂੰ برقرار ਰੱਖਿਆ ਅਸੀਂ ਖੁਸ਼ ਆ ਕਿ ਅਸੀਂ ਜ਼ਾਲਮਾਂ ਦੇ ਡਰ ਤੋਂ ਆਪਣਾ ਧਰਮ ਨਹੀਂ ਹਾਰਿਆ ਤੁਹਾਡੇ ਵੱਲੋਂ ਸਿਖਾਈ ਗੁਰਬਾਣੀ ਨੂੰ ਯਾਦ ਰੱਖਿਆ ਮੈਂ